ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਅੱਛਾ, ਜਿਵੇਂ ਹੁਣ ਨਾ ਇੱਕ ਨਾ ਮੈਂ ਤੈਨੂੰ ਗੱਲ ਸੁਣਾਉਣਾ ਵੀ ਕੋਈ ਬੰਦਾ ਸੀ ਵਿਚਾਰਾ ਤੇ ਘਰੇ ਆਉਣ ਤੋਂ ਹੋ ਗਿਆ ਲੇਟ। ਠੀਕ ਹੈ, ਘਰੇ ਉਡੀਕੇ ਘਰ ਵਾਲੀ।
ਅੱਛਾ ਜੀ।
ਘਰ ਵਾਲੀ ਸੀ ਕੋਰਟ ਮੈਰਿਜ ਵਾਲੀ। ਹਾਂ। ਤੈਨੂੰ ਪਤਾ ਉਹਨਾਂ ਦਾ ਥੋੜ੍ਹਾ ਜਿਹਾ ਖੜਕਾ ਦੜਕਾ ਵੱਧ ਹੁੰਦਾ ਹੈ, ਹੈਨਾ? ਉਹਨੇ ਕਿਹਾ, ਯਾਰ ਬੜੇ ਚੱਕਰਾਂ 'ਚ ਫਸੇ ਵੀ ਜ਼ਿਆਦੇ ਲੇਟ ਹੈ ਵੀ ਹੁਣ। ਉਹਦੇ ਘਰ ਵਾਲੀ ਕਹਿੰਦੀ, ਕਿੱਥੇ ਆ? ਟਾਈਮ ਦੇਖ ਕੀ ਹੋ ਗਿਆ। ਤੈਨੂੰ ਯਾਦ ਆ ਜਾਨੂ? ਕਹਿੰਦਾ, ਪਿਛਲੀ ਦੀਵਾਲੀ ਤੇ ਆਪਾਂ ਸੁਨਿਆਰੇ ਦੀ ਦੁਕਾਨ ਤੇ ਆਏ ਸੀਗੇ, ਤੂੰ ਹਾਰ ਪਸੰਦ ਕੀਤਾ ਸੀ। ਕਹਿੰਦੀ, ਹਾਂਜੀ।
ਹਾਂ, ਪਿਆਰ ਤੇ ਹੋ ਗਈ।
ਤੇ ਕਹਿੰਦਾ, ਉਹ ਤੂੰ ਕਹਿੰਦੀ ਸੀ ਮੈਂ ਲੈਣਾ, ਉਦੋਂ ਮੇਰੇ ਕੋਲੇ ਪੈਸੇ ਨਹੀਂ ਸੀ। ਹਾਂਜੀ, ਹਾਂਜੀ। ਹਾਂ। ਹਾਂਜੀ, ਯਾਦ ਆ। ਤੇ ਤੈਨੂੰ ਮੈਂ ਇਹ ਵੀ ਕਿਹਾ ਸੀਗਾ ਵੀ ਤੈਨੂੰ ਮੈਂ ਲੈ ਕੇ ਦੇਊਂ ਲਾਜ਼ਮੀ, ਵੀ ਇੱਕ ਦਿਨ ਐਸਾ ਆਊਗਾ। ਹਾਂ, ਹਾਂਜੀ, ਹਾਂਜੀ। ਉਹਨੇ ਕਿਹਾ ਵੀ ਆ ਗਿਆ ਦਿਨ, ਹਨਾ, ਪੂਰੇ ਚਾਅ ਨਾਲ। ਤੇ ਮੈਂ ਨਾ ਤਾਂ ਲੇਟ ਹੋ ਗਿਆ। ਨਹੀਂ, ਉਹ ਲੇਟ ਵਾਲੀ ਤਾਂ ਕੋਈ ਗੱਲ ਨਹੀਂ, ਪਰ ਅੱਧਾ ਘੰਟਾ ਹੋਰ ਲਾ ਲਾ, ਕੀ ਆਪ ਤਾਂ ਪੈਣਾ ਹੀ ਆ। ਬਸ ਜਾਨੂ ਕਹਿੰਦਾ, ਉਹ ਦੁਕਾਨ ਜਿਹੜੀ ਬਸ ਹੈ ਨਾ। ਹਾਂ, ਹਾਂ, ਕੋਈ ਨਹੀਂ, ਕੋਈ ਨਹੀਂ, ਦੱਸ ਗਾਂਹ। ਗਾਂਹ ਕੀ ਦੱਸਣਾ, ਕਹਿੰਦਾ ਉੱਥੇ ਨਾਲ ਦੀ ਦੁਕਾਨ ਤੇ ਉਹਦੇ ਵਾਲ ਕਟਾਈ ਜਾਂਦਾ, ਆਉਣ ਵਾਲਾ ਹੀ ਆ।
ਠੀਕ ਆ।
ਸਾਰਾ ਦੱਸ ਦੁੱਸ ਕੇ ਕਹਿੰਦਾ ਉੱਥੇ ਵਾਲ ਕਟਾਈ ਜਾਂਦਾ।
ਮੂਡ ਪਹਿਲਾਂ ਖੁਸ਼ ਕਰਕੇ ਉਹਦਾ, ਨਾਲ ਦੀ ਦੁਕਾਨ ਵਾਲੀ ਤੇ ਕਹਿੰਦਾ।
ਉਹਨੇ ਆਖਿਆ ਕਹਿੰਦੀ ਲੈ ਕੇ ਦੇਊ, ਵੀ ਅੱਜ ਪੈਸੇ ਆ ਗਏ। ਹਾਂ। ਕਹਿੰਦਾ ਬਸ ਉੱਥੇ ਵਾਲ ਕਟਾਈ ਜਾਂਦਾ। ਉਹ ਕਹਿੰਦੇ ਨਾ ਵੀ ਕਿਸੇ ਨੂੰ ਆਪਦੇ ਤੋਂ ਛੋਟਾ ਨਹੀਂ ਸਮਝਣਾ ਚਾਹੀਦਾ।
ਹਾਂਜੀ।
ਠੀਕ ਹੈ।
ਹਾਂਜੀ।
ਕਈ ਵਾਰੀ ਆਪਾਂ ਨਾ, ਬੰਦਾ ਨਾ ਕੱਪੜਿਆਂ ਤੋਂ ਜੱਜ ਕਰਦਾ ਬੰਦੇ ਨੂੰ, ਜਾਂ ਬੰਦਾ ਬੰਦੇ ਦੇ ਕੰਮ ਤੋਂ ਜੱਜ ਕਰਦਾ ਬੰਦੇ ਨੂੰ, ਹਨਾ? ਜਾਂ ਨਹੀਂ ਯਾਰ, ਇਨਸਾਨ ਤਾਂ ਇਨਸਾਨ ਹੀ ਹੈ।
ਬਿਲਕੁਲ ਜੀ।
ਉਹ ਹੋ ਸਕਦਾ ਹੈ ਪਾਟੇ ਕੱਪੜਿਆਂ ਵਾਲਾ, ਪਤਾ ਨਹੀਂ ਕੀ ਪਤਾ ਰੱਬ ਦਾ ਬੰਦਾ ਹੀ ਤੁਰਿਆ ਫਿਰਦਾ ਹੈ। ਠੀਕ ਹੈ, ਕਿਉਂਕਿ ਰੱਬ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਗਰੀਬ ਰੂਪ ਚ ਹੀ ਦਿਸੂਗਾ ਜੇ ਦਿਸੂਗਾ।
ਸਹੀ ਗੱਲ ਹੈ ਜੀ।
ਅਮੀਰੀ ਚ ਨਹੀਂ ਆਉਂਦਾ ਰੱਬ।
ਬਿਲਕੁਲ।
ਤੇ ਪ੍ਰਮਾਤਮਾ ਜਿਹੜਾ ਉਹ ਗਰੀਬ ਦੇ ਘਰੇ ਜਨਮ ਲੈਂਦਾ, ਛੇਤੀ ਕਿਤੇ ਤਕੜੇ ਘਰੇ ਨਹੀਂ ਆਉਂਦਾ, ਕਿਉਂਕਿ ਉਹਨੇ ਤਾਰਨਾ ਹੁੰਦਾ ਉਸ ਨੂੰ। ਤੇ ਬਈ ਆਈਂ ਨਾ, ਕਹਿੰਦਾ ਕੋਈ ਬੰਦਾ ਕਿਸ਼ਤੀ 'ਚ ਬਹਿ ਗਿਆ, ਇੱਕ ਪਿੰਡ 'ਚ ਚਲਿਆ ਗਿਆ। ਉਹ ਪਿੰਡ ਸੀਗਾ ਐਂਡ ਤੇ ਜਮਾਂ ਦਰਿਆ ਦੇ।
ਬਿਜ਼ਨਸਮੈਨ ਬੰਦਾ।
ਹਾਂ, ਤੇ ਜਮਾਂ ਦਰਿਆ ਦੇ ਐਂਡ ਤੇ ਸੀਗਾ। ਤੇ ਉੱਥੇ ਹੁਣ ਕਿਸ਼ਤੀਆਂ ਜਾਂਦੀਆਂ ਸੀ ਪਿੰਡ 'ਚ ਲੈ ਕੇ ਬੰਦੇ ਨੂੰ, ਊਂ ਤਾਂ ਹੋਰ ਕੋਈ ਸਾਧਨ ਹੈ ਨਹੀਂ ਸੀਗਾ। ਟਾਈਮ ਲੱਗਦਾ ਸੀਗਾ, ਜੇ ਕਿਤੇ ਉੱਤੋਂ ਉੱਤੋਂ ਦੀ ਵੀ ਆਉਣਾ, ਕਿਤੇ ਦੂਰ ਨੇੜੇ ਦੀ ਘੁੰਮ ਕੇ ਬਾਹਲਾ, ਹਨਾ, ਗੱਡੀਆਂ ਰਾਹੀਂ। ਪਰ ਉਹ ਕਿਸ਼ਤੀ ਵਾਲਾ ਨੇੜੇ ਵਾਲਾ ਸਾਧਨ ਸੀਗਾ। ਤੇ ਉਹ ਕਿਸ਼ਤੀ 'ਚ ਬੈਠ ਕੇ ਤੇ ਹੁਣ ਉਹਨੇ ਕਿਸ਼ਤੀ ਵਾਲੇ ਨੂੰ ਪੁੱਛਿਆ, ਕਹਿੰਦਾ ਵੀ ਤੈਨੂੰ ਪਤਾ ਅੱਜ ਤੇਰੀ ਕਿਸ਼ਤੀ 'ਚ ਕੌਣ ਬੈਠਾ? ਉਹ ਕਹਿੰਦਾ ਜੀ ਨਹੀਂ।
ਤੈਨੂੰ ਪਤਾ ਹੀ ਨਹੀਂ ਕਹਿੰਦਾ, ਅਖਬਾਰ ਨਹੀਂ ਪੜ੍ਹਦਾ ਤੂੰ?
ਹੂੰ। ਹੂੰ।
ਮੇਰੀ ਨਿੱਤ ਫੋਟੋ ਆਉਂਦੀ ਅਖਬਾਰ 'ਚ।
ਹੂੰ।
ਉਹ ਕਹਿੰਦਾ ਜੀ ਅਖਬਾਰ ਕਿੱਥੇ ਆ, ਪਤਾ ਅਨਪੜ੍ਹ ਬੰਦੇ ਆ, ਤੇ ਪੜ੍ਹੀ ਕਹਿੰਦਾ ਨਾ।
ਹੂੰ।
ਜਾ ਯਾਰ, ਕਹਿੰਦਾ ਮੂਰਖੀ ਹੈ ਯਾਰ, ਇਹ ਕਿਹੜੀ ਜ਼ਿੰਦਗੀ ਹੈ ਤੁਹਾਡੀ ਯਾਰ।
ਹੂੰ।
ਉਹ ਕਹਿੰਦਾ ਪੜ੍ਹੇ ਹੀ ਨਹੀਂ ਜਦੋਂ ਕਿਤੇ ਆਪਾਂ ਹਨ।
ਹੂੰ।
ਚਲੋ ਤੁਰੇ ਗਏ।
ਹੂੰ।
ਤੁਰੇ ਗਏ ਤਾਂ ਫੇਰ ਉਹਨੇ ਭਾਈ ਕਹਿੰਦਾ ਤੈਨੂੰ ਪਤਾ ਅਸੀਂ ਇੱਥੇ ਹੁਣ ਫੈਕਟਰੀ ਲਾਉਣੀ ਹੈ
ਹੂੰ।
ਵੀ ਪਾਣੀ ਵੇਚਿਆ ਕਰਾਂਗੇ। ਉਹ ਹੱਸ ਪਿਆ।
ਅੱਛਾ, ਬਿਸਲਰੀ ਵਾਲੀਆਂ ਬੋਤਲਾਂ।
ਕਹਿੰਦਾ ਹਾਂ, ਕਹਿੰਦਾ ਹੱਸਣ ਵਾਲੀ ਗੱਲ ਨਹੀਂ, ਸਾਡਾ ਬਿਸਲੇਰੀ ਦਾ ਪਾਣੀ ਚੱਲਦਾ ਐਂ ਕਰਕੇ ਐਂ ਬੋਤਲਾਂ ਅਸੀਂ ਸੀਲ ਲਾ ਕੇ ਵੇਚਿਆ ਕਰਾਂਗੇ, ਦੁਕਾਨਾਂ ਤੇ ਵਿਕਦੀਆਂ, ਬਾਜ਼ਾਰ 'ਚ ਦੇਖਿਆ ਬੋਤਲਾਂ ਨਹੀਂ ਦੇਖੀਆਂ ਤੂੰ ਬਾਜ਼ਾਰ 'ਚ ਵਿਕਦੀਆਂ?
ਹੂੰ। ਵੇਚਿਆ ਕਰਾਂਗੇ। ਹਾਂ।
ਉਹ ਕਹਿੰਦਾ ਜੀ ਬਾਜ਼ਾਰ ਕਿਤੇ ਗਏ ਹੀ ਨਹੀਂ।
ਹਾਂ, ਕਿਤੇ ਸ਼ਹਿਰ।
ਅੱਛਾ ਬਾਜ਼ਾਰ ਵੀ ਨਹੀਂ ਗਏ? ਕਹਿੰਦਾ ਨਹੀਂ। ਉਹ ਯਾਰ ਕਿਹੜੀ ਜ਼ਿੰਦਗੀ ਹੈ ਯਾਰ।
ਹੂੰ।
ਉਹਨੂੰ ਵੀ ਲੱਗਣ ਲੱਗ ਗਿਆ ਵਿਚਾਰੇ ਨੂੰ ਵੀ ਯਾਰ ਨਹੀਂ ਸਾਡੀ ਕੋਈ ਜ਼ਿੰਦਗੀ ਹੈ ਨਾ, ਵੀ ਵਾਕਈ ਯਾਰ ਇਹਦੇ ਮੁਕਾਬਲੇ ਯਾਰ ਸਾਡੀ ਜ਼ਿੰਦਗੀ ਹੈ ਹੀ ਨਹੀਂ।
ਹਾਂ, ਕਿਤੇ ਸ਼ਹਿਰ ਨਹੀਂ ਦੇਖਿਆ। ਹੂੰ।
ਚਲੋ ਥੋੜਾ ਜਿਹਾ ਗਾਂਹ ਗਏ, ਮਾਰ ਕੁਦਰਤ ਦੀ ਪਈ, ਪੱਥਰ 'ਚ ਵੱਜੀ ਕਿਸ਼ਤੀ
ਹੂੰ।
ਤੇ ਥੱਲਿਓਂ ਫੱਟਾ ਲੀਕ ਹੋ ਗਿਆ, ਪਾਣੀ ਪੈਣ ਲੱਗ ਗਿਆ।
ਅੱਛਾ। ਚੋਣ ਲੱਗ ਗਈ। ਹੂੰ।
ਉਹ ਕਹਿੰਦਾ ਵੀ ਸਾਹਿਬ ਵੀ ਤੁਹਾਨੂੰ ਤੈਰਨਾ ਆਉਂਦਾ?
ਹੂੰ।
ਕਹਿੰਦਾ ਵੀ ਨਹੀਂ, ਤੂੰ ਕਾਹਤੋਂ ਪੁੱਛ ਰਿਹਾ?
ਹੂੰ।
ਕਹਿੰਦਾ ਤੈਰਨਾ ਵੀ ਨਹੀਂ ਆਉਂਦਾ ਤੁਹਾਨੂੰ ਯਾਰ, ਤੁਸੀਂ ਕਾਹਦੇ ਬੰਦੇ ਆ ਯਾਰ, ਕਾਹਦੀ ਜ਼ਿੰਦਗੀ ਹੈ ਇਹ, ਹੈਂ?
ਹਾਂ। ਹਾਂ। ਹੁਣ ਕਹਾਣੀ ਉਲਟ ਵਾਦੀ ਹੋ ਗਈ।
ਉਹਨੂੰ ਮਹਿਸੂਸ ਹੋਇਆ ਤੇ ਉਹ ਕਹਿੰਦਾ ਵੀ ਕਿਉਂ?
ਹਾਂ।
ਕਹਿੰਦਾ ਹੁਣ ਇਹ ਡੁੱਬਣ ਲੱਗੀ ਹੈ, ਕਹਿੰਦਾ ਹੁਣ ਇਹਨੇ ਕਹਿੰਦਾ ਕੋਈ ਹੱਲ ਨਹੀਂ, ਤੇ ਡੂੰਘੀ ਨਦੀ ਹੈ ਤੇ ਕਿਨਾਰਾ ਦੂਰ ਹੈ ਤੇ ਆਪਣੇ ਕੋਲ ਕੋਈ ਉਹੋ ਜਿਹਾ ਸਾਧਨ ਹੈ ਹੀ ਨਹੀਂ।
ਹਾਂ, ਹਾਲੇ। ਹਾਂ। ਹਾਂ। ਇਹ ਗਿਆ।
ਬਹਿ ਗਿਆ ਪੈਰਾਂ 'ਚ, ਕਹਿੰਦਾ ਮਿਹਨਤ ਵਾਲੀ ਗੱਲ ਆ, ਬਚਾ ਲਾ ਵੀਰੇ।
ਹਾਂ।
ਉਹ ਕਹਿੰਦਾ ਜੀ ਮੈਨੂੰ ਤੈਰਨਾ ਵੀ ਆਉਂਦਾ
ਹੂੰ।
ਤੇ ਮੈਨੂੰ ਬੰਦਾ ਡੁੱਬਦਾ ਬਚਾਉਣਾ ਵੀ ਆਉਂਦਾ।
ਹੁਣ ਡੁੱਬਦਾ। ਕਿਆ ਬਾਤ ਹੈ।
ਠੀਕ ਹੈ, ਇਕੱਲਾ ਪੜ੍ਹਨਾ ਨਹੀਂ ਆਉਂਦਾ, ਬਾਜ਼ਾਰ ਜਾਣਾ ਨਹੀਂ ਆਉਂਦਾ, ਮੈਨੂੰ ਮਰਦਾ ਬੰਦਾ ਬਚਾਉਣਾ ਆਉਂਦਾ।
ਠੀਕ ਹੈ। ਹਾਂ। ਹੂੰ, ਬਿਲਕੁਲ।
ਕਹਿੰਦਾ ਗਲਤੀ ਹੋ ਗਈ।
ਹਾਂ।
ਕਹਿੰਦਾ ਹੁਣ ਮੈਨੂੰ ਹੱਥ ਪਾ ਲਾ ਘੁੱਟ ਕੇ ਤੇ ਤੁਰਿਆ ਆ ਬਸ,
ਹਾਂ। ਹਾਂ, ਡੁੱਬਣ ਨਹੀਂ ਦਿੰਦਾ।
ਡੁੱਬਣ ਨਹੀਂ ਦਿੰਦਾ।
ਠੀਕ ਹੈ।
ਫਿਰ ਲਿਆਇਆ ਕੱਢ ਕੇ ਕਿਨਾਰੇ ਤੇ, ਫਿਰ ਬਿਜ਼ਨਸਮੈਨ ਦੀ ਫੂਕ ਕੱਢੀ ਉਹਨੇ।
ਕਿਆ। ਹੂੰ, ਕਦੇ ਕਿਸੇ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ ਹਨਾ।
ਹਾਂ ਵੀ ਨਹੀਂ, ਪਤਾ ਹੀ ਨਹੀਂ ਕਿਹੜੀਆਂ ਕਿੱਥੇ ਜੜਾਂ ਯਾਰ।
ਹੂੰ। ਜੜ੍ਹਾਂ ਏ, ਕਿਹਦੇ ਚ ਕੀ ਕਾਬਲੀਅਤ ਆ।
ਇਹਦਾ ਇੱਕ ਆਪਾਂ ਕਹਿ ਦਿੰਨੇ ਆ ਵੀ ਆਏ ਆ ਜਾਉ ਆ ਹਨਾ, ਪਰ ਨਹੀਂ, ਕੋਈ ਪਤਾ ਨਹੀਂਗਾ ਬੰਦਾ ਯਾਰ, ਕਿਉਂਕਿ ਇਨਸਾਨ ਨੂੰ ਜਿਹੜਾ ਦੁਖੀ ਕਰਦਾ ਉਹੀ ਕਹਿ ਦਿੰਦਾ,
ਹੂੰ। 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 ਹੂੰ।
ਉਹੀ ਕਹਿ ਦਿੰਦਾ ਵੀ ਮੈਂ ਹੀ ਚੰਗਾ ਕਰਦਾ ਇਹਦਾ, ਦੁਖੀ ਵੀ ਉਹੀ ਕਰ ਰਿਹਾ ਹੁੰਦਾ।
ਹਾਂ।
ਜਿਵੇਂ ਕਹਿੰਦਾ ਕੋਈ ਘਰ ਵਾਲੀ ਸੀ, ਘਰ ਵਾਲੇ ਨੂੰ ਕਹਿੰਦੀ ਦੇਖ ਲਓ ਜੀ, ਕਹਿੰਦੀ ਪਤਾ ਹੀ ਨਹੀਂ ਲੱਗਿਆ ਹੱਸਦੇ ਖੇਡਦੇ 20 ਸਾਲ, ਕਹਿੰਦੀ ਦੇਖਦੇ ਦੇਖਦੇ ਕਦੋਂ ਲੰਘ ਗਏ ਇਸ ਵਿਆਹ ਵਾਲੇ।
ਅੱਛਾ।
ਉਹ ਕਹਿੰਦਾ ਤੁਹਾਡੇ ਲੰਘੇ ਹੋਣਗੇ, ਸਾਡੇ ਤਾਂ ਸਾਲੇ ਲੜ ਘੁਲ ਕੇ ਲੰਘੇ ਆ, ਮਸਾਂ ਲੰਘੇ ਆ, ਕਹਿੰਦਾ ਗੋਡੇ ਰਗੜ ਰਗੜ ਕੇ।
ਹਾਂ, ਸਹੀ ਗੱਲ ਆ ਜੀ।
ਆਹ ਕਿਹੜੀ ਗੱਲ ਕਰਦੀ, ਕਹਿੰਦਾ ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ ਕੱਲੀ ਕੱਲੀ ਗੱਲ ਦਾ ਪਤਾ, ਕਹਿੰਦਾ ਹੈਂ ਕੁੜੀ ਹਵੇ ਖਿਲਾਰੇ ਪੈ ਗਏ ਕਹਿੰਦਾ ਇੱਥੇ।
ਹਾਂ, ਪਤਾ। ਸਹੀ ਗੱਲ ਆ ਜੀ। ਹਾਂ।
ਇਹ।
ਜਮਾਂ ਹਕੀਕਤ ਆ।
ਹੋਰ ਜਿਵੇਂ ਉਹ ਘਰ ਵਾਲੀ ਘਰ ਵਾਲੇ ਨੂੰ ਕਹਿੰਦੀ, ਕਹਿੰਦੀ ਜੀ ਤੁਸੀਂ ਤਾਂ ਬਾਹਲੇ ਭੋਲੇ।
ਹੂੰ।
ਤੁਹਾਨੂੰ ਤਾਂ ਜਿਹੜਾ ਮਰਜ਼ੀ ਬੇਵਕੂਫ ਬਣਾ ਸਕਦਾ, ਕਹਿੰਦੀ ਇੰਨੇ ਭੋਲੇ ਆ ਤੁਸੀਂ।
ਹਾਂ।
ਆਹੋ, ਕਹਿੰਦਾ ਪਹਿਲਾਂ ਤੇਰੇ ਪਿਓ ਨੇ ਬਣਾਤੀ।
ਹਾਂ।
ਸਹੁਰੇ ਦੇ ਨੇ ਕਹਿੰਦਾ।
ਤੈਨੂੰ ਮੇਰੇ ਨਾਲ ਵਿਆਹ ਕੇ ਹੈ।
ਹਾਂ।
ਸਹੀ ਗੱਲ ਆ।
ਮੈਂ ਗੱਲ ਤਾਂ ਤੇਰੀ ਠੀਕ ਆ।
ਜਵਾਬ ਦਿੱਤਾ ਉਹਨੇ।
ਹੋਰ ਯਾਰ, ਇਹਦਾ ਵੀ ਪਤਾ ਹੀ ਨਹੀਂ। ਉਹ ਕਹਿੰਦਾ ਵੀ ਹੁਣ ਪਿੰਡਾਂ 'ਚ ਤਾਂ ਹੁਣ ਜਨਾਨੀਆਂ ਹੁਣ ਇਕੱਠੀਆਂ ਹੋ ਕੇ ਕੋਈ ਕੰਮ ਨਹੀਂ। ਜਿੱਥੇ ਚਾਰ ਜਨਾਨੀਆਂ ਬਹਿ ਗਈਆਂ, ਉੱਥੇ ਸਮਝ ਲੈ ਮਹੱਲੇ ਦੀ ਗੱਲ ਚੱਲ ਪੈਣੀ।
ਬਿਲਕੁਲ ਜੀ।
ਕਿਹਦੇ ਘਰੇ ਮਾੜਾ ਹੋਇਆ, ਕਿਹਦੇ ਘਰੇ ਕੋਈ ਮਾੜੀ ਮੋਟੀ ਕੋਈ ਗੱਲ ਹੋਈ ਹੈ, ਉਹਦੀ ਗੱਲ ਪਹਿਲਾਂ ਚੱਲਣੀ ਹੈ ਵੀ ਇਹਨਾਂ ਨਾਲ ਐਂ ਹੋ ਗਿਆ, ਇਹਨਾਂ ਨਾਲ ਐਂ ਹੋ ਗਿਆ, ਇਹਨਾਂ ਨਾਲ ਐਂ ਹੋ ਗਿਆ। ਖੁਸ਼ ਹੋ ਦੱਸ ਦੇ। ਹੈਂ? ਤੇ ਅਗੇ ਮਹੱਲੇ ਦੀਆਂ ਜਨਾਨੀਆਂ ਨੇ ਕਿ ਉਹ WhatsApp ਤੇ ਗਰੁੱਪ ਬਣਾ ਲਿਆ ਆਪਦਾ।
ਅੱਛਾ।
ਤੇ ਬੰਦਾ ਇੱਕ ਹੱਸੀ ਜਾਵੇ, ਉਹ ਕਹਿੰਦਾ ਹੱਸਦਾ ਕਾਹਤੋਂ ਆ? ਕਹਿੰਦਾ ਸਾਲਾ ਹਾਸਾ ਨਾ ਆਵੇ ਤਾਂ ਹੋਰ ਕੀ ਹੋਵੇ। ਕਹਿੰਦਾ ਕਿਉਂ? ਕਹਿੰਦਾ ਗਰੁੱਪ ਦਾ ਨਾਂ ਤਾਂ ਵੇਖ। ਕਹਿੰਦਾ ਕੀ ਆ? ਕਿ ਆਓ ਰਲ ਮਿਲ ਸਾਰੀਆਂ ਭੈਣਾਂ ਕਰੀਏ ਚੁਗਲੀਆਂ।
ਚੁਗਲੀਆਂ।
ਹੈਂ?
ਵੀ ਕੰਮ ਉਹੀ ਕਰਨਾ ਏ।
ਮੁੜ ਘੁੜ ਕੇ ਕਰਨੀ ਚੁਗਲੀ ਹੈ।
ਵੀ ਜਿੱਡੀ ਮਰਜ਼ੀ ਤਕਨੀਕ ਹੱਥ 'ਚ ਫੜਾ ਦਿਓ ਇਹਨਾਂ ਦੇ, ਇਹਨਾਂ ਨੇ ਉਸੇ ਕੰਮ ਵਾਸਤੇ ਹੀ ਵਰਤਣੀ ਆ।
ਬਿਲਕੁਲ।
ਹਨਾ? ਹਾਂ, ਸਹੀ ਗੱਲ ਆ।
ਨਾਲੇ ਕਹਿ ਜਾਣੀ ਹੈ ਗੱਲ, ਨਾਲੇ ਪਤਾ ਨਹੀਂ ਲੱਗਣ ਦੇਣਾ।
ਪਤਾ ਨਹੀਂ ਲੱਗਣ ਦੇਣਾ।
ਠੀਕ ਹੈ ਨਾ?
ਹਾਂ, ਸਹੀ ਗੱਲ ਹੈ ਜੀ।
ਨਾ ਆਪਾਂ ਨਹੀਂ ਭਾਈ, ਆਪਾਂ ਨੂੰ ਆਦਤ ਨਹੀਂ ਹੈਗੀ, ਪਰ ਊਂ ਗੱਲ ਇੱਕ ਹੈਗੀ ਆ ਭਾਈ, ਇਹਨਾਂ ਦੇ ਐਂ ਹੋਇਆ ਜ਼ਰੂਰ ਸੀ।
ਬਿਲਕੁਲ ਜੀ।
ਨਾਲੇ ਦੱਸ ਦੇਣਾ।
ਹਾਂ।
ਹਾਂ, ਕੇਰਾਂ ਮੈਂ ਤੈਨੂੰ ਦੱਸਾਂ ਬਸ ਭਾਈ,
ਹਾਂ।
ਇਹਦਾ ਵੀ ਮੂੰਹ ਕਾਲਾ ਕਰਿਆ ਸੀ ਬੰਦੇ ਨੇ।
ਹਾਂ।
ਗਧੇ ਤੇ ਵੀ ਚੜ੍ਹਾਇਆ।
ਹਾਂ।
ਸਾਰਾ ਕੁਛ ਹੀ ਹੋਇਆ, ਪਰ ਆਪਾਂ ਨੂੰ ਚੁਗਲੀ ਦੀ ਆਦਤ ਨਹੀਂ।
ਆਦਤ ਨਹੀਂ।
ਆਪਾਂ ਅਗਲੇ ਦੀ ਗੱਲ ਗਾਂਹ ਨਹੀਂ ਕਰਦੇ।
ਹਾਂ।
ਮੇਰੀ ਨਹੀਂ ਆਦਤ, ਮੇਰੇ ਮਾਂ ਪਿਓ ਨੇ ਮੈਨੂੰ ਪਹਿਲਾਂ ਸਿਖਾਇਆ ਸੀ ਵੀ ਕਿਸੇ ਦੀ ਗੱਲ ਨਹੀਂ ਕਰਨੀ।
ਹਾਂ।
ਢਕੀ ਰਹਿਣ ਦਿਓ।
ਹਾਂ।
ਦੇਖ ਲੈ ਭਾਈ, ਐਂ ਤਾਂ ਇਹਨਾਂ ਦੀ ਕੁੜੀ ਨੇ ਵੀ ਐਂ ਕਰਿਆ ਤੇ ਪਰ ਆਪਾਂ ਨਹੀਂ।
ਬਿਲਕੁਲ।
ਮੈਂ ਨਹੀਂ ਕਿਸੇ ਨੂੰ ਦੱਸਿਆ।
ਹਾਂ।
ਆਪਾਂ ਵੇਖ ਲਾ ਭਾਈ, ਜਮਾਂ ਨਹੀਂ, ਇਹਨਾਂ ਦਾ ਕੀ ਕੀ ਨਹੀਂ ਹੋਇਆ।
ਹਾਂ।
ਹੈਂ? ਇਹਨਾਂ ਨੇ ਕਿਹੜਾ ਚੰਗਾ ਕੰਮ ਕੀਤਾ?
ਹਾਂ।
ਭਾਈ, ਪਰ ਆਪਾਂ ਨਹੀਂ।
ਹਾਂ।
ਆਪਾਂ ਨੂੰ ਕੀ ਕਰੀ ਜਾਣ।
ਹਾਂ।
ਹੈਂ? ਆਪੇ ਛਿੱਤਰ, ਇਹਨਾਂ ਨੇ 20 ਵਾਰੀ ਥਾਣੇ ਛਿੱਤਰ ਖਾਧੇ।
ਹਾਂ।
ਪੁਲਿਸ ਲੈ ਕੇ ਗਈ ਚੱਕ ਕੇ ਤਿੰਨ ਚਾਰ ਵਾਰੀ ਤਾਂ ਮੇਰੇ ਦੇਖਦਿਆਂ ਦੇਖਦਿਆਂ ਲੈ ਗਈ।
ਹਾਂ।
ਪਰ ਆਪਾਂ ਨੂੰ ਕੀ? ਆਪਾਂ ਚੁਗਲੀ ਨਹੀਂ ਕਰਨੀ।
ਕਰਨਗੇ ਸੋ ਭਰਨਗੇ ਭਾਈ, ਆਪਾਂ ਤਾਂ ਪਰੇ ਆ।
ਸਾਰੀ
ਨਾਲੇ ਸੁਣਾ ਜਾਣੀ ਆ, ਨਾਲੇ ਆਪਾਂ ਨੂੰ ਕੀ।
ਬਿਲਕੁਲ ਜੀ।
ਸਾਰੀਆਂ ਬੁੜੀਆਂ ਐਂ ਕਰਦੀਆਂ। ਹੈਂ। ਤੇ ਠੀਕ ਹੈ ਜੀ, ਕੱਲ ਨੂੰ ਮਿਲਦੇ ਆ ਆਪਾਂ, ਬਲੌਗ ਬਣਾਉਣੇ ਆ ਤੇ ਆਪਾਂ ਲੰਗਰ ਲਾਉਣ ਚੱਲਦੇ ਆ ਜੀ। ਠੀਕ ਹੈ ਜੀ, ਚੌਲਾਂ ਦਾ ਭੰਡਾਰਾ ਕਰਾਂਗੇ ਜੀ ਆਪਾਂ ਬਜ਼ੁਰਗਾਂ ਵਾਸਤੇ। ਸੰਤਾਂ ਤੋਂ ਆਗਿਆ ਲਈ ਆਪਾਂ ਤੇ ਫੇਰ ਆਪਾਂ ਮੈਰਿਜ ਭਾਣਜੇ ਦੀ ਵਿਖਾਵਾਂਗੇ ਤੁਹਾਨੂੰ 1 ਤਰੀਕ ਤੱਕ। ਠੀਕ ਹੈ ਜੀ, ਤੇ ਉਹ ਵੀ ਆਪਾਂ ਸਾਰੀ ਕੈਚ ਕਰਾਂਗੇ ਆਪਾਂ ਮੈਰਿਜ ਸਾਰੀ।
ਹਾਂਜੀ।
ਤੁਹਾਨੂੰ ਆਨੰਦ ਦਵਾਵਾਂਗੇ। ਜੇ ਕੋਈ ਪਟਿਆਲੇ ਏਰੀਏ 'ਚ ਹੋਇਆ, ਅਸੀਂ ਉੱਧਰ ਹੀ ਜਾਣਾ ਬਰਾਤ। ਉਹ ਮੈਂ ਪਿੰਡ ਪੜ੍ਹ ਕੇ ਦੱਸ ਦੂੰਗਾ ਕਿਹੜੇ ਪਿੰਡ ਆਉਣਾ ਅਸੀਂ। ਉੱਧਰ ਮਿਲ ਲਿਓ ਭਰਾ, ਆ ਜਿਓ ਨੇੜੇ, ਹਨਾ। ਰਾਤ ਦਾ ਵਿਆਹ ਜੀ ਸਾਡਾ।
ਹਾਂ।
ਲਾਲਿਆਂ ਦਾ ਸਾਡਾ ਰਾਤ ਦਾ ਹੁੰਦਾ ਜੀ, ਰੰਗਾ ਰੰਗ ਪ੍ਰੋਗਰਾਮ।
ਸਹੀ ਗੱਲ ਹੈ।
ਤੇ 12 ਕੁ ਵਜੇ ਤੱਕ ਵਿਆਹ, ਉਦੋਂ ਗਾਂਹ ਦਾ ਫੇਰ ਅਸੀਂ ਐਂ ਫਿਰਾਂਗੇ ਵੱਜਦੇ ਬਸ ਬੂਝਿਆਂ 'ਚ, ਨੀਂਦ 'ਚ।
ਹਾਂ, ਸਹੀ ਗੱਲ ਹੈ ਜੀ।
ਜਿਹੜੇ ਪੈਗ ਵਾਲੇ ਹੋਣਗੇ ਮੇਰੇ ਖਿਆਲ ਉਹ ਵੀ 12-1 ਵਜੇ ਤੱਕ ਪੀ ਪੂ ਕੇ, ਉਦੋਂ ਬਾਅਦ ਤਾਂ ਜਮਾਂ ਹੀ ਦੁਰਦਸ਼ਾ ਵਿਗੜ ਜਾਣੀ ਉਹਨਾਂ ਦੀ, ਹਨਾ?
ਸਹੀ ਗੱਲ ਆ ਜੀ।
ਹਨਾ?
ਬਿਲਕੁਲ ਜੀ।
ਤੜਕੇ ਨੂੰ ਤਾਂ ਪੱਗਾਂ ਦੇ ਲੜ ਮੂਹਰੇ ਹੋਣਗੇ, ਟੂਟੀਆਂ ਮਗਰ। ਚੱਲੀਏ।
ਪਤਾ ਹੀ ਨਹੀਂ ਹੋਣਾ ਕਿੱਥੇ ਪਏ ਆ ਨਾ।
ਚਲੋ। ਤੇ ਮਿਲਦੇ ਆ ਕੱਲ ਨੂੰ ਸਾਰੇ ਭਰਾ।
ਹਾਂਜੀ।
ਇੰਤਜ਼ਾਰ ਕਰਿਓ ਜੀ।
ਹਾਂਜੀ।
ਠੀਕ ਹੈ ਜੀ, ਤੇ ਜਰੂਰ ਮਾਣ ਤਾਣ ਦਿਓ ਸਾਨੂੰ ਤੇ ਸ਼ੇਅਰ ਕਰਿਆ ਕਰੋ ਦੱਬ ਕੇ ਯਾਰ, ਭਰਾ ਬਣ ਕੇ ਬਲੌਗ ਨੂੰ। ਕਾਹਤੋਂ ਇੰਨਾ ਆਪਾਂ ਥੱਲੇ ਸਿੱਟੀ ਫਿਰਦੇ ਆ?
ਹਾਂ।
ਠੀਕ ਹੈ ਨਾ?
ਹਾਂਜੀ।
ਇਹ ਚੈਨਲ ਤੇ ਆਪਾਂ ਸ਼ਾਰਟ ਮੂਵੀਆਂ ਪਾਇਆ ਕਰਾਂਗੇ, ਘੈਂਟ ਤੋਂ ਘੈਂਟ ਕਾਮੇਡੀ।
ਹਾਂ।
ਚੈਨਲ ਨੂੰ ਚੱਕ ਲਈਏ ਮਾੜਾ ਜਿਹਾ, ਤਾਂ ਮੈਂ ਐਂ ਕਹਿਣਾ। ਕੇਰਾਂ ਇਹ ਤੇ 5000 ਚੱਲਣ ਲੱਗ ਜੇ ਨਾ, ਬਸ ਫੇਰ ਆਪਾਂ ਪਾਇਆ ਕਰਾਂਗੇ।
ਹਾਂ, ਬਿਲਕੁਲ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।